ਸ਼ਨੀਵਾਰ ਰਾਤ ਨੂੰ ਡਿਫੈਂਸ ਕਲੋਨੀ ਸਥਿਤ ਰਾਮ ਮੰਦਰ ਦੇ ਬਾਹਰ ਖੜ੍ਹੀ ਬਾਈਕ ਨੂੰ ਚੋਰ ਚੋਰੀ ਕਰਕੇ ਲੈ ਗਏ। ਇਹ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ। ਸ਼ਿਕਾਇਤ ਦੇਣ ਤੋਂ ਬਾਅਦ ਜਦੋਂ ਪੀੜਤਾ ਸਵੇਰੇ ਮਾਮਲਾ ਦਰਜ ਕਰਵਾਉਣ ਲਈ ਥਾਣੇ ਗਈ, ਸੰਤਰੀ ਨੂੰ ਬਾਹਰ ਭੇਜਿਆ ਅਤੇ ਕਿਹਾ ਕਿ ਦੋ ਘੰਟੇ ਬਾਅਦ ਆਉਣਾ, ਸਾਹਿਬ ਛੁੱਟੀ ਤੇ ਹਨ। ਉਸਨੇ ਪੁੱਛਿਆ ਕਿ ਜੇਕਰ ਬਾਈਕ ਤੇ ਕੋਈ ਘਟਨਾ ਵਾਪਰਦੀ ਹੈ ਤਾਂ ਕੌਣ ਜ਼ਿੰਮੇਵਾਰ ਹੋਵੇਗਾ, ਪਰ ਫਿਰ ਵੀ ਉਸ ਦੀ ਕੋਈ ਗੱਲ ਨਹੀਂ ਸੁਣੀ ਗਈ ਅਤੇ ਉਹ ਘਰ ਪਰਤ ਗਿਆ। ਜੰਮੂ ਦੇ ਰਹਿਣ ਵਾਲੇ ਨੀਰਜ ਸੈਣੀ ਨੇ ਦੱਸਿਆ ਕਿ ਉਹ ਸਹਿਗਲ ਕਲੋਨੀ ਦੇ ਵਿੱਚ ਰਹਿੰਦਾ ਹੈ ਅਤੇ ਜਲੰਧਰ ਵਿੱਚ ਮਾਰਕੀਟਿੰਗ ਦਾ ਕੰਮ ਕਰਦਾ ਹੈ। ਉਹ ਸ਼ਨੀਵਾਰ ਰਾਤ ਕਰੀਬ ਸਾਢੇ ਅੱਠ ਵਜੇ ਡਿਫੈਂਸ ਕਲੋਨੀ ਸਥਿਤ ਰਾਮ ਮੰਦਰ 'ਚ ਮੱਥਾ ਟੇਕਣ ਲਈ ਸਾਈਕਲ ਤੇ ਗਿਆ ਸੀ। ਉਸਨੇ ਬਾਈਕ ਮੰਦਰ ਦੇ ਬਾਹਰ ਖੜ੍ਹੀ ਕੀਤੀ ਅਤੇ ਅੰਦਰ ਚਲਾ ਗਿਆ ਤਾਂ ਕਰੀਬ ਦਸ ਮਿੰਟ ਬਾਅਦ ਉਹ ਮੰਦਰ ਦੇ ਬਾਹਰ ਆਇਆ ਤਾਂ ਬਾਈਕ ਗਾਇਬ ਸੀ। ਜਿਸ ਤੋਂ ਬਾਅਦ ਉਸਨੇ ਮੰਦਰ ਦੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਇੱਕ ਚੋਰ ਮੰਦਰ 'ਚ ਘੁੰਮਦਾ ਦੇਖਿਆ। ਉਹ ਪੱਚੀ ਸੈਕਿੰਡ ਤੱਕ ਮੰਦਰ ਦੇ ਆਲੇ ਦੁਆਲੇ ਘੁੰਮਦਾ ਰਿਹਾ, ਫਿਰ ਮੱਥਾ ਟੇਕਣ ਦੇ ਬਹਾਨੇ ਮੰਦਰ ਦੇ ਅੰਦਰ ਝਾਕਣ ਲੱਗਾ। ਫਿਰ ਕਿਸੇ ਨੂੰ ਮੰਦਰ 'ਚੋਂ ਬਾਹਰ ਆਉਂਦਾ ਦੇਖ ਉਸਨੇ ਬਾਹਰ ਦੇ ਘੜੇ 'ਚੋਂ ਹੱਥ ਧੋਣੇ ਸ਼ੁਰੂ ਕਰ ਦਿੱਤੇ। ਇਸ ਦੇ ਨਾਲ ਹੀ ਉਹ ਮੁੜ ਮੰਦਰ ਵੱਲ ਗਿਆ ਅਤੇ ਮੌਕਾ ਦੇਖ ਕੇ ਜੇਬ 'ਚ ਮਾਸਟਰ ਚਾਬੀ ਕੱਢ ਕੇ ਮੋਟਰਸਾਈਕਲ ਦਾ ਤਾਲਾ ਤੋੜ ਦਿੱਤਾ। ਪੀੜਤ ਨੇ ਦੱਸਿਆ ਕਿ ਚੋਰੀ ਹੋਣ ਤੋਂ ਬਾਅਦ ਉਹ ਰਾਤ ਨੂੰ ਥਾਣੇ ਵਿੱਚ ਸ਼ਿਕਾਇਤ ਦਰਜ ਕਰਵਾਉਣ ਗਿਆ ਸੀ। ਥਾਣੇ 'ਚ ਮੌਜੂਦ ਪੁਲਿਸ ਮੁਲਾਜ਼ਮ ਨੇ ਸ਼ਿਕਾਇਤ ਕਾਗਜ਼ ਤੇ ਲਿਖ ਕੇ ਪੂਰੀ ਕਰਨ ਲਈ ਸਾਈਡ ਤੇ ਰੱਖ ਦਿੱਤੀ ਅਤੇ ਉਸ ਨੂੰ ਸਵੇਰੇ ਥਾਣੇ ਆ ਕੇ ਸ਼ਿਕਾਇਤ ਨੰਬਰ ਲੈਣ ਲਈ ਕਿਹਾ। ਐਤਵਾਰ ਸਵੇਰ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਉਸਨੇ ਸ਼ਿਕਾਇਤ ਨੰਬਰ ਅਤੇ ਕੇਸ ਦਰਜ ਕਰਵਾਉਣ ਲਈ ਥਾਣੇ ਦੇ ਤਿੰਨ ਵਾਰ ਗੇੜੇ ਮਾਰੇ, ਪਰ ਉਸ ਦਾ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਮਿਲਿਆ ਅਤੇ ਤੀਜੀ ਵਾਰ ਵੀ ਉੱਥੇ ਮੌਜੂਦ ਪੁਲਿਸ ਮੁਲਾਜ਼ਮ ਨੇ ਉਸ ਨੂੰ ਦੋ ਘੰਟੇ ਬਾਅਦ ਆਉਣ ਲਈ ਕਿਹਾ। ਜਦੋਂ ਉਹ ਚੌਥੀ ਵਾਰ ਫਿਰ ਗਿਆ ਤਾਂ ਥਾਣੇਦਾਰ ਨੇ ਉਸ ਨੂੰ ਥਾਣੇ ਦੇ ਬਾਹਰੋਂ ਇਹ ਕਹਿ ਕੇ ਭੇਜ ਦਿੱਤਾ ਕਿ ਆਨਾ ਸਾਹਿਬ ਦੋ ਘੰਟੇ ਬਾਅਦ ਛੁੱਟੀ ਤੇ ਹਨ। ਪੀੜਤ ਨੇ ਦੱਸਿਆ ਕਿ ਜੇਕਰ ਕੋਈ ਚੋਰ ਉਸ ਦੀ ਬਾਈਕ ਤੇ ਕੋਈ ਵਾਰਦਾਤ ਕਰਦਾ ਹੈ ਤਾਂ ਜ਼ਿੰਮੇਵਾਰ ਕੌਣ ਹੋਵੇਗਾ, ਪਰ ਫਿਰ ਵੀ ਉਸ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਉਹ ਘਰ ਵਾਪਸ ਆ ਗਿਆ। ਉਸਨੇ ਪੁਲਿਸ ਨੂੰ ਅਪੀਲ ਕੀਤੀ ਕਿ ਚੋਰੀ ਦਾ ਕੇਸ ਦਰਜ ਕੀਤਾ ਜਾਵੇ ਅਤੇ ਤੁਰੰਤ ਉਸ ਦਾ ਮੋਟਰਸਾਈਕਲ ਲੱਭ ਕੇ ਵਾਪਸ ਕਰਵਾਇਆ ਜਾਵੇ।
ਨੀਰਜ ਸੈਣੀ ਹੈ ਜੀ।
ਇੱਕ ਮਿੰਟ। ਹਾਂਜੀ ਭਾਜੀ, ਕੀ ਗੱਲ ਕੀ ਗੱਲ ਨਾਮ ਹੈ ਤੁਹਾਡਾ, ਕੀ ਗੱਲ ਕੀ ਹੋਈ?
ਹਾਂਜੀ, ਮੇਰਾ ਨਾਮ ਹੈ ਜੀ ਨੀਰਜ ਸੈਣੀ। ਹਾਂਜੀ, ਰਾਤ ਨੂੰ ਮੇਰੀ ਬਾਈਕ ਚੋਰੀ ਹੋ ਗਈ ਜੀ ਕੋਈ ਸਾਢੇ ਅੱਠ ਵਜੇ ਨਾਲ। ਮੈਂ ਅੱਠ ਵੀਹ ਤੇ ਗਿਆ ਸੀ ਮੰਦਿਰ ਨੂੰ ਤੇ ਉਸ ਤੋਂ ਬਾਅਦ ਜਦੋਂ ਮੈਂ ਮੰਦਿਰ ਤੋਂ ਬਾਹਰ ਆ ਕੇ ਵੇਖਿਆ, ਅੱਗੇ ਮੇਰੀ ਬਾਈਕ ਹੈ ਨਹੀਂ ਸੀ। ਤੇ ਫਿਰ ਮੈਂ ਮੰਦਿਰ ਦੇ ਪੁਜਾਰੀ ਉਹਨਾਂ ਨੂੰ ਬੋਲਿਆ ਕਿ ਮੰਦਿਰ ਦੀ ਫੁਟੇਜ ਦੱਸੋ ਮੈਨੂੰ, ਹਨਾ। ਤਾਂ ਉਹਨਾਂ ਨੇ ਮੈਨੂੰ ਫੁਟੇਜ ਦੱਸੀ ਮੰਦਿਰ ਦੀ ਸਾਰੀ ਤੇ ਉਹਦੇ 'ਚ ਇਹ ਸਾਹਮਣੇ ਦਿਸ ਰਿਹਾ ਕਿ ਮੈਂ ਇਹ ਥਾਣੇ ਵੀ ਦਿੱਤੀ ਹੈ, ਸਾਹਮਣੇ ਦਿਸ ਰਿਹਾ ਹੈ ਕਿ ਚੋਰ ਇੱਥੇ ਬੈਠਾ ਹੋਇਆ ਪਾਣੀ ਪੀ ਕੇ, ਉਹਨੇ ਬਾਈਕ ਚੋਰੀ ਕਰ ਲਈ, ਹੈਨਾ। ਤੇ ਫਿਰ ਆਪਾਂ ਰਾਤ ਨੂੰ ਐਪਲੀਕੇਸ਼ਨ ਲਿਖਾਈ ਤੇ ਉਹਨਾਂ ਨੇ ਕੋਈ ਹਜੇ ਤੱਕ ਐਕਸ਼ਨ ਨਹੀਂ ਲਿਆ ਤੇ ਨਾ ਐਪਲੀਕੇਸ਼ਨ ਦੇ ਉੱਤੇ ਉਹਨਾਂ ਕੋਈ ਡਾਇਰੀ ਨੰਬਰ ਲਾ ਕੇ ਦਿੱਤਾ।
ਕਿਹੜੇ ਥਾਣੇ ਦਿਖਾਈ ਸਰ?
ਹਾਂਜੀ, ਇਹ ਬਰਾਦਰੀ।
ਥਾਣਾ ਬਾਰਾਦਰੀ ਚ?
ਹਾਂ, ਥਾਣਾ ਬਾਰਾਦਰੀ ਜੀ।
ਆ ਕਿੰਨਵਾਂ ਗੇੜਾ ਤੁਹਾਡਾ ਸਰ ਇੱਥੇ?
ਇਹ ਆਪਣਾ ਜੀ ਚੌਥਾ ਗੇੜਾ ਆ।
ਕੀ ਕਹਿੰਦੇ ਕੀ ਪਏ ਆ?
ਇਹ ਕਹਿੰਦੇ ਆ ਕਿ ਅੱਜ ਕੋਈ ਵੱਡੀ ਰੇਡ ਸੀ, ਉੱਥੇ ਗਏ ਸੀ ਸਾਰੇ ਆਫੀਸਰ।
ਹੋਰ ਗੱਲਬਾਤ ਹੋਈ ਸੀ ਤੁਹਾਡੇ ਨਾਲ ਹੁਣੀ? ਜਿਹੜੀ ਮੈਡਮ ਗੇਟ ਤੇ ਖੜੇ ਸੀ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਮੈਡਮ ਇਹੀ ਕਹਿੰਦੇ ਕਿ ਘੰਟੇ ਬਾਅਦ ਆ ਜਾਓ, ਹਨਾ, ਤੇ ਇੱਕ ਕਦੇ ਕਹਿੰਦੇ ਕਿ ਕੱਲ ਨੂੰ, ਬੋਲਦੇ ਅੰਦਰ ਕੋਈ ਮੀਟਿੰਗ ਚੱਲਦੀ ਹੈ, ਵੱਡੀ ਮੀਟਿੰਗ ਚੱਲਦੀ ਜ਼ਰੂਰੀ।
ਤੁਸੀਂ ਕਾਰਨ ਨਹੀਂ ਪੁੱਛਿਆ ਕਿਉਂ? ਹੂੰ।
ਕਦੇ ਕਹਿੰਦੇ ਆ ਕਿ ਕੱਲ ਨੂੰ, ਕਦੇ ਕਹਿੰਦੇ ਆ ਕਿ ਘੰਟੇ ਬਾਅਦ ਆ ਜਾਓ।
ਇਹ ਵੀ ਕਿਹਾ ਗਿਆ ਕੋਈ ਅਫਸਰ ਹੈ ਨਹੀਂ ਅੰਦਰ?
ਉਹਨਾਂ ਨੇ ਕਿਹਾ ਸੀ ਕਿ ਸਵੇਰ ਨੂੰ ਕੋਈ ਅਫਸਰ, ਪਹਿਲੇ ਕੋਈ ਅਫਸਰ ਨਹੀਂ ਸੀ, ਹੁਣ ਆਇਆ, ਰੇਡ ਤੋਂ ਆਏ ਆ ਜੀ।
ਹੂੰ।
ਹਾਂਜੀ।
ਯਾਨੀ ਕਿ ਖੱਜਲ ਖਰਾਬ ਹੋ ਰਹੇ ਹੋ ਤੁਸੀਂ?
ਹਾਂਜੀ, ਬਿਲਕੁਲ ਜੀ।
ਹਾਂ, ਕੋਈ ਡਾਇਰੀ ਨੰਬਰ ਨਹੀਂ ਲਗਾ ਕੇ ਦਿੱਤਾ?
ਡਾਇਰੀ ਨੰਬਰ ਤਾਂ ਕੋਈ ਲਾਇਆ ਨਹੀਂ ਜੀ, ਮੈਂ ਤੁਹਾਨੂੰ ਦਿਖਾਣਾ।
ਹੂੰ। ਇਹ ਵੀ ਕਿਹਾ ਗਿਆ ਕਿ ਅੱਜ ਸੰਡੇ ਹੈਗਾ, ਛੁੱਟੀ ਹੈਗੀ, ਕੋਈ ਅਫਸਰ ਹੈ ਨਹੀਂ?
ਨਾ ਜੀ, ਇੱਦਾਂ ਤਾਂ ਨਹੀਂ, ਪਰ ਉਹਨਾਂ ਨੇ ਇਹ ਕਿਹਾ ਕਿ ਵੱਡੀ ਰੇਡ ਆ ਕੋਈ ਤੇ ਉੱਥੇ ਗਏ ਹੋਏ ਸੀ। ਇਹ ਦੇਖੋ, ਕੋਈ ਐਪਲੀਕੇਸ਼ਨ ਨੰਬਰ ਨਹੀਂ ਇੱਥੇ, ਕੋਈ ਹੈ ਨਹੀਂ ਡਾਇਰੀ ਨੰਬਰ ਇੱਥੇ।